ਬਟਾਲਾ ਦੇ ਸਗਰਪੁਰੇ ਦੇ ਰਹਿਣ ਵਾਲੇ ਰਾਜਾ ਨਾਮ ਦਾ ਨੌਜਵਾਨ, ਜਿਸ ਦੀ ਉਮਰ ਕਰੀਬ ਸੋਲਾਂ ਦੀ ਹੈ ਤੇ ਪਿੱਛਲੇ ਪੰਦਰਾਂ ਦਿਨਾਂ ਤੋਂ ਜਲੰਧਰ ਗਿਆ ਸੀ, ਜਿੱਥੋਂ ਕਿ ਉਹ ਵਾਪਸ ਮੁੜ ਨਹੀਂ ਆਇਆ। ਗੁੰਮਸ਼ੁਦਾ ਨੌਜਵਾਨ ਦੀ ਮਾਂ ਨੇ ਕਿਹਾ ਹੈ ਕਿ ਉਸ ਦਾ ਬੇਟਾ ਹਰ ਹਫਤੇ ਜਲੰਧਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ, ਪਰ ਕਰੀਬ ਪਿੱਛਲੇ ਪੰਦਰਾਂ ਦਿਨ ਤੋਂ ਵਾਪਸ ਨਹੀਂ ਆਇਆ। ਉਸ ਦੀ ਮਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਦਾ ਬੇਟਾ ਦਿਮਾਗੀ ਤੌਰ ਤੇ ਵੀ ਬਿਮਾਰ ਹੈ ਤੇ ਇਤਲਾਹ ਦੇਣ ਵਾਲੇ ਨੂੰ ਇਨਾਮ ਵੀ ਦਿੱਤਾ ਜਾਵੇਗਾ। ਇਸ ਮੌਕੇ ਦੀ ਹੋਰ ਜਾਣਕਾਰੀ ਕੀ ਹੈ, ਤੁਸੀਂ ਆਪ ਸੁਣ ਲਵੋ।
ਜੀ, ਕੀ ਨਾਮ ਹੈ ਜੀ?
ਮਨਜੀਤ।
ਕੀ ਗੱਲ ਹੋਈ ਜੀ?
ਬੱਚਾ ਸਾਡਾ ਚਰਚ 'ਚ ਗਿਆ ਸੀ ਅੱਗੇ, ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਉਹ ਵਾਪਸ ਨਹੀਂ ਆਇਆ, ਬੱਸ ਸਟੈਂਡ ਹੀ ਗੁ- ਗੁੰਮ ਹੋ ਗਿਆ।
ਕਿਹੜੇ ਚਰਚ ਜਾਂਦੇ ਸੀ?
ਬੱਸ ਸਟੈਂਡ।
ਨਹੀਂ, ਕਿਹੜੇ ਚਰਚ ਜਾਂਦੇ ਸੀ ਉਹ?
ਰਨੂਲੇ ਦੀ।
ਕਿੱਥੇ?
ਖਾਂਬੜੇ।
ਉਹ ਕਿੱਥੇ ਜੀ?
ਜਲੰਧਰ 'ਚ।
ਜੀ ਹਾਂਜੀ।
ਹਾਂਜੀ, ਉੱਥੋਂ ਬੱਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਤੇ ਹਰ ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਵਾਪਸ ਨਹੀਂ ਆਇਆ।
ਜੀ।
ਤੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ, ਮੁੜ ਕੇ ਉਹ ਆਇਆ ਹੀ ਨਹੀਂ ਘਰ। ਸੰਡੇ ਦੇ ਸੰਡੇ ਜਾਂਦਾ ਸੀ ਬੱਸ ਸਟੈਂਡ ਤੇ।
ਤੁਸੀਂ ਕਿਸੇ ਨੂੰ ਇਤਲਾਹ ਕੀਤੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ?
ਹਾਂਜੀ, ਗਏ ਹਾਂ, ਲੱਭਣ ਗਏ ਸੀ ਇਹ ਤੇ ਉੱਥੇ ਲੱਭਾ ਨਹੀਂ ਹੈਗਾ। ਇਸ਼ਤਿਹਾਰ ਵੀ ਉੱਥੇ ਲਾ ਕੇ ਆਏ ਸੀ।
ਕੀ ਨਾਮ ਸੀ?
ਰਾਜਾ।
ਕਿੰਨੀ ਉਮਰ ਸੀ?
ਉਮਰ ਉਹਦੀ ਸੋਲਾਂ ਸਤਾਰਾਂ ਸਾਲ ਦਾ ਹੈਗਾ।
ਸੋਲਾਂ ਸਤਾਰਾਂ।
ਤੇ ਪਹਿਲਾਂ ਵੀ ਕਦੀ ਇੱਦਾਂ ਹੋਇਆ ਸੀ ਉਹਨਾਂ ਨਾਲ?
ਨਾ, ਪਹਿਲਾਂ ਨਹੀਂ, ਦਿਮਾਗ ਦਾ ਉਹਦਾ ਤੇ ਥੋੜ੍ਹਾ ਜਿਹਾ ਫਰਕ ਸੀ।
ਕੀ ਗੁਹਾਰ ਲਗਾਉਂਦੇ ਤੁਸੀਂ?
ਹਾਂਜੀ।
ਕੀ ਗੁਹਾਰ ਲਗਾਉਂਦੇ ਲੋਕਾਂ ਅੱਗੇ?
ਅਸੀਂ ਤਾਂ ਅੱਗੇ ਗਏ ਸੀ ਚਰਚ ਵਾਲਿਆਂ ਨੂੰ, ਤਾਂ ਅਸੀਂ ਕਦੇ ਗਏ ਨਹੀਂ। ਇਹ ਜਾਂਦਾ ਹੁੰਦਾ ਰਿਹਾ ਸੀ ਤੇ ਕਦੇ ਗਏ ਕੋਈ ਨਹੀਂ ਚਰਚ 'ਚ। ਇਹੀ ਸੰਡੇ ਦੀ ਸੰਡੇ ਜਾਂਦਾ ਰਿਹਾ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ। ਮੈਂ ਬੇਨਤੀ ਕਰਨੀ ਆ, ਅਸੀਂ ਅਪੀਲ ਕਰਨੀ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ, ਮੈਨੂੰ ਵਾਪਸ ਮਿਲਣਾ ਚਾਹੀਦਾ। ਮੈਂ ਦਸ ਹਜ਼ਾਰ ਰੁਪਈਆ ਇਨਾਮ ਦੇਣ ਨੂੰ ਤਿਆਰ ਆ।
ਜੀ, ਕੀ ਨਾਮ ਹੈ ਜੀ ਆਪਣਾ?
ਭਾਈ ਰਿੰਕੂ।
ਕੀ ਗੱਲ ਹੋਈ ਜੀ?
ਭਾਜੀ, ਮੇਰਾ ਭਰਾ ਸੀ ਛੋਟਾ ਰਾਜਾ, ਪਹਿਲਾਂ ਚਰਚ ਜਾਂਦਾ ਸੀ ਭਾਜੀ ਬਟਾਲਿਓਂ ਖਾਂਬੜੇ ਚਰਚ, ਕਦੀ ਆ ਜਾਂਦਾ ਸੀ ਅਤੇ ਕਦੀ ਤੁਰ ਜਾਂਦਾ ਸੀ ਅਤੇ ਥੋੜ੍ਹਾ ਦਿਨ ਹੀ ਹੋਇਆ, ਦਸ ਪੰਜ ਦਿਨ ਹੋਏ ਆ, ਉਹ ਇਸ ਵਾਰ ਭਾਈ ਜਲੰਧਰ ਚਰਚ ਦੇ ਵਿੱਚੋਂ ਵਾਪਸ ਨਹੀਂ ਆਇਆ ਬਟਾਲੇ।
ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ, ਸੋਲਾਂ ਸਤਾਰਾਂ ਸਾਲ। ਅਤੇ ਮੈਂ ਭਾਈ ਬਹੁਤ ਦੁਖੀ ਹਾਂ, ਮੈਂ ਬਹੁਤ ਕੱਲ੍ਹ ਪਰਸੋਂ ਦਾ ਰੋਣ ਡਿਆ, ਪਰੇਸ਼ਾਨ ਡਿਆ। ਮੇਰੀ ਮਾਤਾ ਬਹੁਤ ਦੁਖੀ ਏ, ਉਹ ਵੀ ਰੋ ਰੋ ਕੇ ਕੰਬਲੀ ਹੋਣ ਦੀ ਏ ਅਤੇ ਜਿਹਨੂੰ ਵੀ ਤੈਨੂੰ ਲੱਭਦਾ ਮੈਂ ਇਨਾਮ ਦੇਣ ਨੂੰ ਭਾਈ ਤਿਆਰ ਹਾਂ।
ਨਹੀਂ, ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ, ਉਹ ਪਹਿਲਾਂ ਵੀ ਠੀਕ ਹੈ ਜਾਂਦੇ ਰਹੇ, ਉਹਨਾਂ ਦੀ ਕੀ ਦਿਮਾਗੀ ਸੰਤੁਲਨ ਨਹੀਂ ਸਹੀ?
ਹਾਂਜੀ। ਹਾਂਜੀ ਹਾਂਜੀ, ਦਿਮਾਗੀ ਥੋੜ੍ਹਾ ਜਿਹਾ ਭਾਈ ਸਿੱਧਾ ਸੀ, ਪਹਿਲਾਂ ਵੀ ਜਾਂਦੇ ਸੀ ਅਤੇ ਉਹਨਾਂ ਨੂੰ ਬਾਅਦ 'ਚ ਪਤਾ ਨਹੀਂ ਲੱਗਾ ਹੈਗਾ, ਜਲੰਧਰ ਬੱਸ ਸਟੈਂਡ ਦੇ ਵਿੱਚ ਮਤਲਬ ਗੁੰਮ ਹੋ ਗਿਆ ਸੀ ਭਾਈ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਫੇਰ ਭਾਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ 'ਤੇ ਫੋਨ ਕਰਨ ਅਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨੂੰ ਇਨਾਮ ਦੇਣ ਨੂੰ ਤਿਆਰ ਹਾਂ।
ਬਟਾਲਾ ਦੇ ਸਗਰਪੁਰੇ ਦੇ ਰਹਿਣ ਵਾਲੇ ਰਾਜਾ ਨਾਮ ਦਾ ਨੌਜਵਾਨ, ਜਿਸ ਦੀ ਉਮਰ ਕਰੀਬ ਸੋਲਾਂ ਦੀ ਹੈ ਤੇ ਪਿੱਛਲੇ ਪੰਦਰਾਂ ਦਿਨਾਂ ਤੋਂ ਜਲੰਧਰ ਗਿਆ ਸੀ, ਜਿੱਥੋਂ ਕਿ ਉਹ ਵਾਪਸ ਮੁੜ ਨਹੀਂ ਆਇਆ। ਗੁੰਮਸ਼ੁਦਾ ਨੌਜਵਾਨ ਦੀ ਮਾਂ ਨੇ ਕਿਹਾ ਹੈ ਕਿ ਉਸ ਦਾ ਬੇਟਾ ਹਰ ਹਫਤੇ ਜਲੰਧਰ ਚਰਚ ਜਾਂਦਾ ਸੀ ਤੇ ਵਾਪਸ ਆ ਜਾਂਦਾ ਸੀ, ਪਰ ਕਰੀਬ ਪਿੱਛਲੇ ਪੰਦਰਾਂ ਦਿਨ ਤੋਂ ਵਾਪਸ ਨਹੀਂ ਆਇਆ। ਉਸ ਦੀ ਮਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਦਾ ਬੇਟਾ ਦਿਮਾਗੀ ਤੌਰ ਤੇ ਵੀ ਬਿਮਾਰ ਹੈ ਤੇ ਇਤਲਾਹ ਦੇਣ ਵਾਲੇ ਨੂੰ ਇਨਾਮ ਵੀ ਦਿੱਤਾ ਜਾਵੇਗਾ। ਇਸ ਮੌਕੇ ਦੀ ਹੋਰ ਜਾਣਕਾਰੀ ਕੀ ਹੈ, ਤੁਸੀਂ ਆਪ ਸੁਣ ਲਵੋ।
ਜੀ, ਕੀ ਨਾਮ ਹੈ ਜੀ?
ਮਨਜੀਤ।
ਕੀ ਗੱਲ ਹੋਈ ਜੀ?
ਬੱਚਾ ਸਾਡਾ ਚਰਚ 'ਚ ਗਿਆ ਸੀ ਅੱਗੇ, ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਉਹ ਵਾਪਸ ਨਹੀਂ ਆਇਆ, ਬੱਸ ਸਟੈਂਡ ਹੀ ਗੁੰਮ ਹੋ ਗਿਆ।
ਜਲੰਧਰ ਬੱਸ ਸਟੈਂਡ ਤੋਂ।
ਕਿਹੜੇ ਚਰਚ ਜਾਂਦੇ ਸੀ?
Bus stand.
ਨਹੀਂ, ਕਿਹੜੇ ਚਰਚ ਜਾਂਦੇ ਸੀ ਉਹ?
ਰਨੂਲੇ ਦੀ।
ਕਿੱਥੇ?
ਖਾਂਬੜੇ।
ਉਹ ਕਿੱਥੇ ਜੀ?
ਜਲੰਧਰ 'ਚ।
ਜੀ ਹਾਂਜੀ।
ਹਾਂਜੀ, ਉੱਥੋਂ ਬੱਸ ਸਟੈਂਡ ਤੋਂ ਹੀ ਗੁੰਮ ਹੋ ਗਿਆ ਅਤੇ ਹਰ ਸੰਡੇ ਦੇ ਸੰਡੇ ਜਾਂਦਾ ਸੀ, ਮੁੜ ਕੇ ਵਾਪਸ ਨਹੀਂ ਆਇਆ।
ਜੀ।
ਅਤੇ ਉੱਥੇ ਬੱਸ ਸਟੈਂਡ ਤੋਂ ਗੁੰਮ ਹੋ ਗਿਆ, ਮੁੜ ਕੇ ਉਹ ਆਇਆ ਹੀ ਨਹੀਂ ਘਰ। ਸੰਡੇ ਦੇ ਸੰਡੇ ਜਾਂਦਾ ਸੀ ਬੱਸ ਸਟੈਂਡ 'ਤੇ।
ਤੁਸੀਂ ਕਿਸੇ ਨੂੰ ਇਤਲਾਹ ਕੀਤੀ ਹੈ, ਲੱਭਣ ਦੀ ਕੋਸ਼ਿਸ਼ ਕੀਤੀ ਉਹਨੂੰ ਉੱਥੇ?
ਹਾਂਜੀ, ਗਏ ਹਾਂ, ਲੱਭਣ ਗਏ ਸੀ ਤੇ ਉੱਥੇ ਲੱਭਾ ਨਹੀਂ ਹੈਗਾ। ਇਸ਼ਤਿਹਾਰ ਵੀ ਉੱਥੇ ਲਾ ਕੇ ਆਏ ਸੀ।
ਕੀ ਨਾਮ ਸੀ?
ਰਾਜਾ।
ਕਿੰਨੀ ਉਮਰ ਸੀ?
ਉਮਰ ਉਹਦੀ ਸੋ ਸੋਲਾਂ ਸਤਾਰਾਂ ਸਾਲ ਦਾ ਹੈਗਾ।
ਸੋਲਾਂ ਸਤਾਰਾਂ।
ਤੇ ਪਹਿਲਾਂ ਵੀ ਕਦੀ ਇੱਦਾਂ ਹੋਇਆ ਸੀ ਉਹਨਾਂ ਨਾਲ?
ਨਾ, ਪਹਿਲਾਂ ਨਹੀਂ, ਦਿਮਾਗ ਦਾ ਉਹਦਾ ਤੇ ਥੋੜ੍ਹਾ ਜਿਹਾ ਫਰਕ ਸੀ।
ਕੀ ਗੁਹਾਰ ਲਗਾਉਂਦੇ ਤੁਸੀਂ?
ਹਾਂਜੀ।
ਕੀ ਗੁਹਾਰ ਲਗਾਉਂਦੇ ਲੋਕਾਂ ਅੱਗੇ?
ਅਸੀਂ ਤਾਂ ਅੱਗੇ ਗਏ ਚਰਚ ਵਾਲਿਆਂ ਨੂੰ ਤਾਂ ਅਸੀਂ ਕਦੇ ਗਏ ਨਹੀਂ, ਇਹ ਜਾਂਦਾ ਹੁੰਦਾ ਰਿਹਾ ਸੀ ਤੇ ਕਦੇ ਗਏ ਕੋਈ ਨਹੀਂ ਚਰਚ 'ਚ। ਇਹੀ ਸੰਡੇ ਦੇ ਸੰਡੇ ਜਾਂਦਾ ਰਿਹਾ ਤੇ ਮੁੜ ਕੇ ਵਾਪਸ ਆਇਆ ਨਹੀਂ ਹੈਗਾ। ਮੈਂ ਬੇਨਤੀ ਕਰਨੀ ਆ, ਅਸੀਂ ਅਪੀਲ ਕਰਨੇ ਆ ਕਿ ਜਿੱਥੇ ਵੀ ਮੇਰਾ ਬੇਟਾ ਹੈਗਾ ਨਾ, ਮੈਨੂੰ ਵਾਪਸ ਮਿਲਣਾ ਚਾਹੀਦਾ। ਮੈਂ ਦਸ ਹਜ਼ਾਰ ਰੁਪਈਆ ਇਨਾਮ ਦੇਣ ਨੂੰ ਤਿਆਰ ਆ।
ਜੀ, ਕੀ ਨਾਮ ਹੈ ਜੀ ਆਪਣਾ?
ਭਾਈ ਰਿੰਕੂ।
ਕੀ ਗੱਲ ਹੋਈ ਜੀ?
ਭਾਜੀ ਮੇਰਾ ਭਰਾ ਸੀ ਛੋਟਾ ਰਾਜਾ, ਪਹਿਲਾਂ ਚਰਚ ਜਾਂਦਾ ਸੀ ਭਾਜੀ ਬਟਾਲਿਓਂ ਖਾਂਬੜੇ ਚਰਚ, ਕਦੀ ਆ ਜਾਂਦਾ ਸੀ ਅਤੇ ਕਦੀ ਤੁਰ ਜਾਂਦਾ ਸੀ ਅਤੇ ਥੋੜ੍ਹਾ ਦਿਨ ਹੀ ਹੋਇਆ, ਦਸ ਪੰਜ ਦਿਨ ਹੋਏ ਆ, ਉਹ ਇਸ ਵਾਰ ਭਾਈ ਜਲੰਧਰ ਚਰਚ ਦੇ ਵਿੱਚੋਂ ਵਾਪਸ ਨਹੀਂ ਆਇਆ ਬਟਾਲੇ।
ਕਿੰਨੀ ਉਮਰ ਸੀ ਉਹਨਾਂ ਦੀ?
ਹਾਂਜੀ, ਸੋਲਾਂ ਸਤਾਰਾਂ ਸਾਲ। ਅਤੇ ਮੈਂ ਭਾਈ ਬਹੁਤ ਦੁਖੀ ਹਾਂ, ਮੈਂ ਬਹੁਤ ਕੱਲ੍ਹ ਪਰਸੋਂ ਦਾ ਰੋਣ ਡਿਆ, ਪਰੇਸ਼ਾਨ ਡਿਆ। ਮੇਰੀ ਮਾਤਾ ਬਹੁਤ ਦੁਖੀ ਏ, ਉਹ ਵੀ ਰੋ ਰੋ ਕੇ ਕੰਬਲੀ ਹੋਣ ਦੀ ਏ ਅਤੇ ਜਿਹਨੂੰ ਵੀ ਤੈਨੂੰ ਲੱਭਦਾ ਮੈਂ ਇਨਾਮ ਦੇਣ ਨੂੰ ਭਾਈ ਤਿਆਰ ਹਾਂ।
ਨਹੀਂ, ਜਿਹੜਾ ਤੁਹਾਡਾ ਬ੍ਰਦਰ ਸੀਗਾ ਰਾਜਾ, ਉਹ ਪਹਿਲਾਂ ਵੀ ਠੀਕ ਹੈ ਜਾਂਦੇ ਰਹੇ, ਉਹਨਾਂ ਦੀ ਕੀ ਦਿਮਾਗੀ ਸੰਤੁਲਨ ਨਹੀਂ ਸਹੀ?
ਹਾਂਜੀ। ਹਾਂਜੀ ਹਾਂਜੀ, ਦਿਮਾਗੀ ਥੋੜ੍ਹਾ ਜਿਹਾ ਭਾਈ ਸਿੱਧਾ ਸੀ, ਪਹਿਲਾਂ ਵੀ ਜਾਂਦੇ ਸੀ ਅਤੇ ਉਹਨਾਂ ਨੂੰ ਬਾਅਦ 'ਚ ਪਤਾ ਨਹੀਂ ਲੱਗਾ ਹੈਗਾ, ਜਲੰਧਰ ਬੱਸ ਸਟੈਂਡ ਦੇ ਵਿੱਚ ਮਤਲਬ ਗੁੰਮ ਹੋ ਗਿਆ ਸੀ ਭਾਈ।
ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ?
ਫੇਰ ਭਾਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਜਿਹਨੂੰ ਵੀ ਲੱਭਦਾ ਵਾ ਉਹ ਮੈਨੂੰ ਨੰਬਰ 'ਤੇ ਫੋਨ ਕਰਨ ਅਤੇ ਮੈਂ ਹੱਥ ਜੋੜ ਕੇ ਬੇਨਤੀ ਕਿ ਮੈਂ ਉਹਨੂੰ ਇਨਾਮ ਦੇਣ ਨੂੰ ਤਿਆਰ ਹਾਂ।